ਕਈ ਲੋਕ ਬਾਹਰਲੇ ਦੇਸ਼ ਜਾਂਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਬਾਹਰ ਕਮਾਈ ਕਰਕੇ ਅਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਨੂੰ ਚੰਗੀ ਕਰ ਲਵਾਂਗੇ, ਸਾਡੇ ਕੋਲ ਚਾਰ ਪੈਸੇ ਵੱਧ ਆ ਜਾਣਗੇ, ਕਮਾਈ ਚੰਗੀ ਹੋ ਜੂਗੀ ਤਾਂ ਸਾਡੀ ਜ਼ਿੰਦਗੀ ਵਧੀਆ ਹੋ ਜੂਗੀ। ਇਸ ਕਾਰਨ ਉਹ ਬਾਹਰ ਜਾਂਦੇ ਨੇ। ਪਰ ਪਿੱਛੇ ਜੋ ਉਹਨਾਂ ਦਾ ਪਰਿਵਾਰ ਹੁੰਦਾ ਹੈ, ਪੰਜੇ ਉਂਗਲਾਂ ਇਕਸਾਰ ਤਾਂ ਨਹੀਂ, ਪਰ ਕਈ ਵਾਰ ਜੋ ਪਿੱਛੇ ਪਰਿਵਾਰ ਹੁੰਦਾ ਹੈ ਉਸ ਦੇ ਵਿੱਚ ਕਈ ਗੜਬੜਾਂ ਹੋ ਜਾਂਦੀਆਂ ਨੇ, ਕਿਉਂਕਿ ਬੰਦੇ ਦੀ ਨਿਗਾਹ ਘਰ ਤੇ ਨਹੀਂ ਹੁੰਦੀ, ਉਹ ਬਾਹਰਲੇ ਦੇਸ਼ ਦੇ ਵਿੱਚ ਹੁੰਦਾ। ਇੱਥੇ ਕੀ ਹੋਈ ਜਾਂਦਾ ਹੈ, ਕੀ ਕੁਝ ਕਰ ਰਹੇ ਨੇ, ਉਸ ਦਾ ਪਤਾ ਬੰਦੇ ਨੂੰ ਨਹੀਂ ਲੱਗਦਾ। ਤੇ ਫਿਰ ਜਦੋਂ ਪਤਾ ਲੱਗਦਾ ਤਾਂ ਉਸ ਵੇਲੇ ਜ਼ਿਆਦਾ ਹੀ ਦੇਰ ਹੋ ਜਾਂਦੀ ਹੈ। ਕਈ ਲੋਕ, ਕਈ ਪਰਿਵਾਰ ਤਾਂ ਇਹ ਗੱਲ ਸਮਝਦੇ ਨੇ ਕਿ ਸਾਡਾ ਬੰਦਾ ਬਾਹਰ ਗਿਆ ਹੋਇਆ ਹੈ, ਸਾਡੇ ਲਈ ਉੱਥੇ ਉਹ ਦਿਨ ਰਾਤ ਇੱਕ ਕਰਦਾ ਹੈ, ਦਿਨ ਰਾਤ ਮਰਦਾ ਹੈ, ਤਾਂ ਜੋ ਸਾਡੀ ਜ਼ਿੰਦਗੀ ਚੰਗੀ ਹੋ ਜਾਵੇ। ਪਰ ਕਈ ਇਸ ਗੱਲ ਨੂੰ ਇਗਨੋਰ ਕਰਦੇ ਨੇ, ਇਸ ਗੱਲ ਦੀ ਬਿਲਕੁਲ ਪਰਵਾਹ ਨਹੀਂ ਕਰਦੇ। ਤੇ ਬੰਦਾ ਬਾਹਰਲੇ ਦੇਸ਼ ਹੁੰਦਾ ਜਾਂ ਘਰ ਤੋਂ ਬਾਹਰ ਹੁੰਦਾ, ਪਿੱਛੇ ਉਸ ਦੇ ਕੁਝ ਹੋਰ ਹੀ ਚੱਲ ਰਿਹਾ ਹੁੰਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦਾ ਦੁਬਈ ਦੇ ਵਿੱਚ ਗਿਆ ਹੁੰਦਾ ਹੈ ਤੇ ਉਸ ਦੇ ਪਿੱਠ ਪਿੱਛੇ ਉਸ ਦੇ ਘਰ ਵਿੱਚ ਉੱਥੇ ਉਹ ਹੋ ਰਿਹਾ ਹੁੰਦਾ ਹੈ ਜਿਸ ਦੀ ਸ਼ਾਇਦ ਉਸ ਨੇ ਕਲਪਨਾ ਨਹੀਂ ਕੀਤੀ ਸੀ, ਜਿਸ ਦਾ ਸ਼ਾਇਦ ਉਸ ਦੇ ਫਰਿਸ਼ਤਿਆਂ ਨੂੰ ਵੀ ਪਤਾ ਨਹੀਂ ਸੀ ਕਿ ਐਦਾਂ ਵੀ ਮੇਰੀ ਪਤਨੀ ਕਰ ਸਕਦੀ ਹੈ। ਤੇ ਜਦੋਂ ਫਿਰ ਪਤਾ ਲੱਗਦਾ ਹੈ, ਉਸ ਤੋਂ ਬਾਅਦ ਇੱਕ ਕਤਲ ਹੁੰਦਾ ਹੈ ਤੇ ਜਦੋਂ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਦੇਵਰੀਆ, ਇਸ ਦੇ ਅਧੀਨ ਪੈਂਦਾ ਥਾਣਾ ਤਰਕੁਲਵਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਪਟਖੋਲੀ। ਗੱਲ ਹੈ 20 ਅਪ੍ਰੈਲ 2025 ਦੀ। ਸਵੇਰ ਦਾ ਸਮਾਂ ਹੁੰਦਾ ਹੈ। ਇਹ ਪਿੰਡ ਦੇ ਖੇਤਾਂ ਦੇ ਵਿੱਚ ਇੱਕ ਟਰਾਲੀ ਬੈਗ ਪਿਆ ਹੁੰਦਾ ਹੈ। ਇੱਕ ਰਾਹਗੀਰ ਦੀ ਨਿਗਾਹ ਉਸ ਟਰਾਲੀ ਬੈਗ ਤੇ ਪੈਂਦੀ ਹੈ ਤੇ ਉਹ ਹੋਰ ਲੋਕਾਂ ਨੂੰ ਵੀ ਦੱਸਦਾ ਹੈ। ਉਸ ਨੂੰ ਇਹ ਟਰਾਲੀ ਬੈਗ ਸ਼ੱਕੀ ਲੱਗਦਾ ਹੈ ਕਿ ਇੱਥੇ ਇਹ ਟਰਾਲੀ ਬੈਗ ਕੀ ਕਰ ਰਿਹਾ ਹੈ। ਉਸ ਨੂੰ ਲੱਗਿਆ ਕਿ ਇੱਥੇ ਇਸ ਟਰਾਲੀ ਬੈਗ ਨੂੰ ਕਿਸੇ ਨੇ ਜਾਣ ਬੁੱਝ ਕੇ ਹੀ ਸੁੱਟਿਆ। ਹੁਣ ਲੋਕਾਂ ਦਾ ਉੱਥੇ ਇਕੱਠ ਹੋ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਇਸ ਟਰਾਲੀ ਬੈਗ ਨੂੰ ਜਦੋਂ ਖੋਲ੍ਹ ਕੇ ਦੇਖਦੀ ਹੈ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਸ ਟਰਾਲੀ ਬੈਗ ਦੇ ਵਿੱਚ ਦੋ ਟੁਕੜਿਆਂ ਦੇ ਵਿੱਚ ਲਾਸ਼ ਪਈ ਹੁੰਦੀ ਹੈ।
ਹੁਣ ਪੁਲਿਸ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਸਭ ਤੋਂ ਵੱਡਾ ਪੁਲਿਸ ਦੇ ਅੱਗੇ ਸਵਾਲ ਇਹ ਸੀ ਕਿ ਆਖਰ ਇਹ ਟਰਾਲੀ ਬੈਗ, ਇਹ ਲਾਸ਼ ਇੱਥੇ ਆਈ ਕਿਵੇਂ? ਇਹ ਬੰਦਾ ਕੌਣ ਹੈ? ਇਸ ਦਾ ਕਤਲ ਕਿਸ ਨੇ ਕੀਤਾ? ਕਿਉਂ ਕੀਤਾ? ਕਈ ਸਵਾਲ ਪੁਲਿਸ ਦੇ ਸਾਹਮਣੇ ਸੀ। ਹੁਣ ਪੁਲਿਸ ਇਸ ਟਰਾਲੀ ਬੈਗ ਨੂੰ ਚੰਗੀ ਤਰ੍ਹਾਂ ਦੇਖਦੀ ਹੈ ਤਾਂ ਇਸ ਵਿੱਚੋਂ ਪੁਲਿਸ ਦੇ ਹੱਥ ਐਡਰੈਸ ਲੱਗਦਾ ਹੈ। ਪਤਾ ਲੱਗਦਾ ਹੈ ਕਿ ਜੋ ਇਹ ਟਰਾਲੀ ਬੈਗ ਹੈ, ਇਹ ਦੁਬਈ ਤੋਂ ਆਇਆ ਹੋਇਆ ਹੈ। ਤੇ ਜਦੋਂ ਹੋਰ ਚੰਗੀ ਤਰ੍ਹਾਂ ਇਸ ਟਰਾਲੀ ਬੈਗ ਨੂੰ ਦੇਖਿਆ ਜਾਂਦਾ ਹੈ ਤਾਂ ਇਸ ਵਿੱਚ ਇਸ ਟਰਾਲੀ ਬੈਗ ਦੇ ਮਾਲਕ ਦੇ ਘਰ ਦਾ ਪਤਾ ਹੁੰਦਾ ਹੈ। ਇਹ ਪਤਾ ਸੀ ਮਾਇਲ, ਪਿੰਡ ਬਦਟੋਲੀ ਅਤੇ ਬੰਦੇ ਦਾ ਨਾਂ ਸੀ ਨੌਸ਼ਾਦ ਅਹਿਮਦ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਇਹ ਜੋ ਲਾਸ਼ ਹੈ ਜਾਂ ਤਾਂ ਨੌਸ਼ਾਦ ਅਹਿਮਦ ਦੀ ਹੈ ਜਾਂ ਫਿਰ ਇਸ ਲਾਸ਼ ਦੇ ਨਾਲ ਨੌਸ਼ਾਦ ਅਹਿਮਦ ਦਾ ਇਸ ਐਡਰੈਸ ਦਾ ਕੋਈ ਨਾ ਕੋਈ ਸਿੱਧਾ ਕਨੈਕਸ਼ਨ ਹੈ। ਹੁਣ ਪੁਲਿਸ ਇਸ ਪਤੇ ਤੇ ਪਹੁੰਚਦੀ ਹੈ ਨੌਸ਼ਾਦ ਅਹਿਮਦ ਦੇ ਘਰ। ਨੌਸ਼ਾਦ ਅਹਿਮਦ ਦੇ ਘਰ ਉਸ ਦੀ ਪਤਨੀ ਹੁੰਦੀ ਹੈ। ਪਤਨੀ ਤੋਂ ਪੁੱਛਿਆ ਜਾਂਦਾ ਹੈ ਕਿ ਤੁਹਾਡਾ ਪਤੀ ਕਿੱਥੇ ਹੈ, ਨੌਸ਼ਾਦ ਕਿੱਥੇ ਹੈ? ਪਤਨੀ ਦਾ ਨਾਂ ਰਜੀਆ ਸੁਲਤਾਨਾ ਹੁੰਦਾ ਹੈ। ਉਹ ਕਹਿੰਦੀ ਹੈ ਕਿ ਉਹ ਤਾਂ ਕੱਲ੍ਹ ਦਾ ਹੀ ਲਾਪਤਾ ਹੈ, ਮੈਂ ਵੀ ਪਰੇਸ਼ਾਨ ਹਾਂ, ਮੈਂ ਵੀ ਉਸ ਦੀ ਤਲਾਸ਼ ਕਰ ਰਹੀ ਹਾਂ, ਪਰ ਮੈਨੂੰ ਵੀ ਉਸ ਦਾ ਕੁਝ ਪਤਾ ਨਹੀਂ। ਪਰ ਪੁਲਿਸ ਦੱਸਦੀ ਹੈ ਕਿ ਉਸ ਦੀ ਤਾਂ ਹੱਤਿਆ ਹੋ ਗਈ ਤੇ ਉਸ ਦੀ ਲਾਸ਼ ਇੱਕ ਪਿੰਡ ਦੇ ਖੇਤ ਵਿੱਚੋਂ ਮਿਲੀ ਹੈ। ਇਹ ਗੱਲ ਸੁਣ ਕੇ ਉਹ ਔਰਤ ਉੱਚੀ ਉੱਚੀ ਰੋਣ ਲੱਗਦੀ ਹੈ, ਪਰ ਪੁਲਿਸ ਨੂੰ ਕਈ ਗੱਲਾਂ ਤੇ ਉਸ ਔਰਤ ਤੇ ਸ਼ੱਕ ਹੋ ਜਾਂਦਾ ਹੈ ਕਿ ਜ਼ਰੂਰ ਇਹ ਔਰਤ ਝੂਠ ਬੋਲ ਰਹੀ ਹੈ, ਇਸ ਨੂੰ ਕੁਝ ਨਾ ਕੁਝ ਪਤਾ ਹੈ। ਹੁਣ ਪੁਲਿਸ ਨੌਸ਼ਾਦ ਅਹਿਮਦ ਦੇ ਘਰ ਦੇ ਵਿੱਚ ਜਾ ਕੇ ਉਸ ਦੀ ਤਲਾਸ਼ੀ ਲੈਂਦੀ ਹੈ ਤੇ ਘਰ ਦੇ ਵਿੱਚ ਪੁਲਿਸ ਨੇ ਦੇਖਿਆ ਕਿ ਉੱਥੇ ਖੂਨ ਦੇ ਸਿੱਟੇ ਸਨ। ਹੁਣ ਪੁਲਿਸ ਨੂੰ ਪੂਰਾ ਪੂਰਾ ਯਕੀਨ ਹੋ ਜਾਂਦਾ ਹੈ ਕਿ ਇਹ ਔਰਤ ਰਜੀਆ ਹੀ ਇਸ ਕਤਲਕਾਂਡ ਦੇ ਵਿੱਚ ਸ਼ਾਮਲ ਹੈ। ਰਜੀਆ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਰਜੀਆ ਉਹੀ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਜਦੋਂ ਪੁਲਿਸ ਸਖਤੀ ਤੇ ਉਤਰਦੀ ਹੈ ਤਾਂ ਰਜੀਆ ਦੱਸਦੀ ਹੈ ਕਿ ਹਾਂ, ਅਸੀਂ ਹੀ ਨੌਸ਼ਾਦ ਦਾ ਕਤਲ ਕੀਤਾ, ਆਪਣੇ ਪਤੀ ਦਾ ਮੈਂ ਹੀ ਕਤਲ ਕੀਤਾ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹ ਜੋ ਕਤਲ ਹੈ, ਇਸ ਨੂੰ ਕੱਲੀ ਰਜੀਆ ਸੁਲਤਾਨ ਅੰਜਾਮ ਨਹੀਂ ਦੇ ਸਕਦੀ, ਇਸ ਦੇ ਨਾਲ ਜ਼ਰੂਰ ਕੋਈ ਨਾ ਕੋਈ ਹੋਰ ਬੰਦੇ ਵੀ ਇਨਵੋਲਵ ਹੈ। ਹੁਣ ਪੁਲਿਸ ਜਦੋਂ ਇਸ ਤੋਂ ਪੁੱਛਦੀ ਹੈ ਕਿ ਤੇਰੇ ਨਾਲ ਹੋਰ ਬੰਦੇ ਕੌਣ ਸ਼ਾਮਲ ਸਨ, ਤਾਂ ਜੋ ਇਹ ਦੱਸਦੀ ਹੈ ਉਹ ਸੁਣ ਕੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ। ਇਹ ਦੱਸਦੀ ਹੈ ਕਿ ਇਸ ਕਤਲ ਦੇ ਵਿੱਚ ਮੇਰਾ ਸਕਾ ਭਾਂਜਾ ਰੋਮਾਨ ਅਤੇ ਉਸ ਦਾ ਦੋਸਤ ਹਿਮਾਂਸ਼ੂ, ਸ਼ਾਮਲ ਨੇ। ਹੁਣ ਪੁਲਿਸ ਇਸ ਤੋਂ ਜਾਣਨਾ ਚਾਹੁੰਦੀ ਸੀ ਕਿ ਆਖਰ ਇਹਨਾਂ ਨੇ ਕਤਲ ਕਿਉਂ ਕੀਤਾ, ਕਿਵੇਂ ਕੀਤਾ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਰਜ਼ੀਆ ਸੁਲਤਾਨ ਸੀ, ਇਸ ਦਾ ਅਫੇਅਰ ਆਪਣੇ ਹੀ ਭਾਣਜੇ ਦੇ ਨਾਲ ਲਗਭਗ 1 ਸਾਲ ਪਹਿਲਾਂ ਤੋਂ ਸੀ। ਜੋ ਨੌਸ਼ਾਦ ਮੁਹੰਮਦ ਸੀ, ਉਹ ਦੁਬਈ ਦੇ ਵਿੱਚ ਕੰਮ ਕਰਦਾ ਸੀ। ਤਕਰੀਬਨ 10-12 ਦਿਨ ਪਹਿਲਾਂ ਇਹ ਦੁਬਈਓਂ ਆਪਣੇ ਘਰ ਆਉਂਦਾ ਹੈ, ਇੱਥੇ ਰਹਿੰਦਾ ਹੈ। ਹੁਣ ਜੋ ਰਜ਼ੀਆ ਸੀ, ਉਸ ਦੇ ਰੋਮਾਨ ਦੇ ਨਾਲ ਨਜਾਇਜ਼ ਸੰਬੰਧ ਸੀ। ਇਸ ਗੱਲ ਦਾ ਸ਼ੱਕ ਨੌਸ਼ਾਦ ਨੂੰ ਵੀ ਆਪਣੀ ਪਤਨੀ ਤੇ ਹੁੰਦਾ ਹੈ ਕਿ ਜ਼ਰੂਰ ਕੁਝ ਨਾ ਕੁਝ ਗੜਬੜ ਹੈ, ਕਿਉਂਕਿ ਕਈ ਗੱਲਾਂ ਤੋਂ ਉਸ ਨੂੰ ਇਸ ਬਾਰੇ ਪਤਾ ਲੱਗਦਾ ਹੈ। ਹੁਣ ਨੌਸ਼ਾਦ ਇਹਨਾਂ ਤੇ ਨਿਗਾਹ ਰੱਖਦਾ ਹੈ। ਇੱਕ ਦਿਨ ਨੌਸ਼ਾਦ ਦਾ ਜੋ ਸ਼ੱਕ ਹੁੰਦਾ ਉਹ ਯਕੀਨ ਵਿੱਚ ਬਦਲ ਜਾਂਦਾ ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਰਜ਼ੀਆ ਸੁਲਤਾਨ ਅਤੇ ਉਸ ਦੇ ਭਾਣਜੇ ਰੋਮਾਨ ਦਾ ਆਪਸ ਦੇ ਵਿੱਚ ਅਫੇਅਰ ਹੈ, ਇਹਨਾਂ ਦੇ ਆਪਸ ਦੇ ਵਿੱਚ ਨਜਾਇਜ਼ ਸੰਬੰਧ ਨੇ। ਇਹ ਗੱਲ ਪਿੱਛੇ ਜੋ ਨੌਸ਼ਾਦ ਹੁੰਦਾ ਹੈ, ਉਹ ਆਪਣੀ ਪਤਨੀ ਦੇ ਨਾਲ ਝਗੜਾ ਕਰਦਾ ਹੈ, ਇਸ ਨੂੰ ਬੁਰਾ ਭਲਾ ਕਹਿੰਦਾ ਹੈ ਤੇ ਕਹਿੰਦਾ ਕਿ ਜੇ ਤੂੰ ਅੱਗੇ ਤੋਂ ਰੋਮਾਨ ਦੇ ਨਾਲ ਮਿਲੀ ਆਂ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ, ਉਸ ਨੂੰ ਮੈਂ ਆਪਣੇ ਘਰੇ ਨਹੀਂ ਵੜਨ ਦੇਵਾਂਗਾ। ਜਦੋਂ ਇਹ ਗੱਲਾਂ ਰਜ਼ੀਆ ਸੁਣਦੀ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਹੁਣ ਪਾਣੀ ਸਿਰ ਉੱਤੋਂ ਦੀ ਲੰਘ ਚੁੱਕਿਆ ਹੈ, ਨੌਸ਼ਾਦ ਨੂੰ ਮਾਰਨਾ ਹੋਵੇਗਾ, ਇਸ ਨੂੰ ਰਾਹ ਦੇ ਵਿੱਚੋਂ ਹਟਾਉਣਾ ਹੋਵੇਗਾ, ਫੇਰ ਹੀ ਮੈਂ ਤੇ ਰੋਮਾਨ ਆਰਾਮ ਨਾਲ ਮਿਲ ਸਕਦੇ ਹਾਂ, ਬਿਨਾਂ ਕਿਸੇ ਰੋਕ ਟੋਕ ਤੋਂ ਮਿਲ ਸਕਦੇ ਹਾਂ। ਹੁਣ ਇਹ ਰੋਮਾਨ ਦੇ ਨਾਲ ਗੱਲ ਕਰਦੀ ਹੈ ਤੇ ਇਹ ਸਾਜ਼ਿਸ਼ ਰਚਦੇ ਨੇ ਨੌਸ਼ਾਦ ਕਤਲ ਦੀ। 20 ਅਪ੍ਰੈਲ, 19-20 ਅਪ੍ਰੈਲ ਦੀ ਦੇਰ ਰਾਤ ਨੂੰ ਜਦੋਂ ਨੌਸ਼ਾਦ ਨਸ਼ੇ ਦੇ ਵਿੱਚ ਹੁੰਦਾ ਹੈ, ਜੋ ਰਜ਼ੀਆ ਹੁੰਦੀ ਹੈ ਉਹ ਰੋਮਾਨ ਨੂੰ ਕਾਲ ਕਰਦੀ ਹੈ ਕਿ ਤੁਸੀਂ ਅੱਜ ਰਾਤ ਨੂੰ ਆ ਜਾਓ ਤੇ ਨੌਸ਼ਾਦ ਨੂੰ ਮੌਤ ਦੇ ਘਾਟ ਉਤਾਰ ਦਿਓ, ਕਿਸੇ ਨੂੰ ਵੀ ਨਹੀਂ ਪਤਾ ਲੱਗੇਗਾ। ਰੋਮਾਨ ਆਪਣੇ ਦੋਸਤ ਹਿਮਾਂਸ਼ੂ ਨੂੰ ਨਾਲ ਲੈਂਦਾ ਹੈ ਤੇ ਬਲੈਰੋ ਗੱਡੀ ਤੇ ਇਸ ਪਿੰਡ ਆਉਂਦਾ, ਇਸ ਘਰ ਆਉਂਦਾ ਹੈ। ਘਰ ਆਉਣ ਤੋਂ ਬਾਅਦ ਤਕਰੀਬਨ ਰਾਤ ਦੇ 2 ਵਜੇ ਇੱਕ ਕੁਹਾੜੀ ਦੇ ਨਾਲ ਤੇ ਹੋਰ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਸ਼ਾਦ ਮੁਹੰਮਦ ਦਾ ਕਤਲ ਕਰ ਦਿੰਦੇ ਆ। ਹੁਣ ਇਹਨਾਂ ਦੇ ਅੱਗੇ ਇਹੀ ਸਵਾਲ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ। ਇਹ ਇਸ ਦੀ ਲਾਸ਼ ਨੂੰ ਛੋਟੇ ਟਰਾਲੀ ਬੈਗ ਵਿੱਚ ਪਾਉਣਾ ਚਾਹੁੰਦੇ ਸੀ, ਪਰ ਉਸ ਵਿੱਚ ਇਸ ਦੀ ਲਾਸ਼ ਨਹੀਂ ਪੈਂਦੀ। ਫਿਰ ਇਹ ਵੱਡੇ ਟਰਾਲੀ ਬੈਗ ਵਿੱਚ ਨੌਸ਼ਾਦ ਮੁਹੰਮਦ ਦੀ ਲਾਸ਼ ਪਾਉਂਦੇ ਨੇ। ਉਸ ਤੋਂ ਬਾਅਦ ਬਲੈਰੋ ਗੱਡੀ ਦੇ ਵਿੱਚ ਹੀ ਇਸ ਟਰਾਲੀ ਬੈਗ ਨੂੰ ਰੱਖ ਕੇ ਇੱਥੋਂ ਤਕਰੀਬਨ 45-50 ਕਿਲੋਮੀਟਰ ਦੂਰ ਪਟਖੋਲੀ ਪਿੰਡ ਦੇ ਖੇਤਾਂ ਦੇ ਵਿੱਚ ਸੁੱਟ ਜਾਂਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਗੁਨਾਹ ਦਾ ਕੋਈ ਨਾ ਕੋਈ ਜੁਰਮ, ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ। ਜਿਵੇਂ ਇਸ ਕੇਸ ਦੇ ਵਿੱਚ ਟਰਾਲੀ ਬੈਗ ਦੇ ਵਿੱਚੋਂ ਜੋ ਨੌਸ਼ਾਦ ਮੁਹੰਮਦ ਸੀ, ਉਸ ਦਾ ਪਤਾ ਨਿਕਲਦਾ, ਪੁਲਿਸ ਪਤੇ ਤੇ ਜਾਂਦੀ ਹੈ ਤੇ ਕੜੀ ਦਰ ਕੜੀਆਂ ਜੋੜ ਕੇ ਇਹ ਸਾਰੇ ਕੇਸ ਨੂੰ ਸੋਲਵ ਕਰ ਦਿੰਦੀ ਹੈ। ਪੁਲਿਸ ਨੇ ਤਕਰੀਬਨ ਇਹ ਕੇਸ 6-7 ਘੰਟਿਆਂ ਦੇ ਵਿੱਚ ਹੀ ਸੋਲਵ ਕਰ ਲਿਆ। ਰਜੀਆ ਸੁਲਤਾਨ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਜੋ ਰੋਮਾਨ ਅਤੇ ਹਿਮਾਂਸ਼ੂ ਹੈ, ਉਹ ਅਜੇ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਪੁਲਿਸ ਦਾ ਕਹਿਣਾ ਕਿ ਜਲਦ ਹੀ ਇਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਇਹਨਾਂ ਨੂੰ ਵੀ ਜੇਲ੍ਹ ਵਿੱਚ ਸੁੱਟਿਆ ਜਾਵੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਭਾਣਜੇ ਦੇ ਨਾਲ ਹੀ ਇੱਕ ਔਰਤ ਨੇ ਨਜਾਇਜ਼ ਸਬੰਧ ਬਣਾਏ, ਸਬੰਧ ਹੀ ਨਹੀਂ ਬਣਾਏ, ਸਗੋਂ ਉਸ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਵੀ ਕਤਲ ਕਰਵਾ ਦਿੱਤਾ, ਜੋ ਕਿ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਲਈ, ਆਪਣੇ ਪਰਿਵਾਰ ਨੂੰ ਸੌਖਾ ਕਰਨ ਲਈ, ਕਮਾਈ ਕਰਨ ਲਈ ਦੁਬਈ ਦੇ ਵਿੱਚ ਗਿਆ ਸੀ ਤੇ ਥੋੜੇ ਦਿਨਾਂ ਵਿੱਚ ਹੀ ਉਸ ਨੇ ਵਾਪਸ ਦੁਬਈ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਉਸ ਦਾ ਕਤਲ ਕਰ ਦਿੰਦੇ ਨੇ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।